ਅਹ ਹਾਂਜੀ ਮਾਸਟਰ ਜੀ, ਪਿੰਡ ਅਹ, ਜਿਹੜਾ ਕਿ ਤੁਸੀਂ ਗ੍ਰੰਥੀ ਸਿੰਘ ਲਈ ਬਹੁਤ ਵਧੀਆ ਉਪਰਾਲਾ ਕੀਤਾ, ਕੀ ਕਹੋਗੇ ਜੀ?
ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀਆਂ ਸਮੂਹ ਸੰਗਤਾਂ ਨੂੰ ਪਹਿਲਾਂ ਤਾਂ ਅਸੀਂ ਵਧਾਈ ਦਿੰਦੇ ਹਾਂ ਕਿ ਸਾਨੂੰ ਗੁਰੂ ਸਾਹਿਬ ਨੇ ਬਹੁਤ ਵੱਡੀ ਵਡਿਆਈ ਬਖਸ਼ੀ ਹੈ। ਸ਼ਾਇਦ ਸਾਰੇ ਜਿੱਥੇ ਵੀ ਸਿੱਖ ਸੰਗਤਾਂ ਵੱਸਦੀਆਂ ਨੇਗੀਆਂ ਸਾਰੇ ਨਗਰਾਂ 'ਚ ਪਹਿਲੀ ਵਡਿਆਈ ਸਾਨੂੰ ਮਿਲੀ ਹੈ ਕਿ ਅਸੀਂ ਸਾਡੇ ਗੁਰੂ ਘਰ ਦੇ Granthi ਸਿੰਘ, ਗੁਰੂ ਘਰ ਦੇ ਵਜ਼ੀਰ ਭਾਈ ਸਾਹਿਬ ਭਾਈ ਚਮਕੌਰ ਸਿੰਘ, ਉਹਨਾਂ ਦੇ ਲਈ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਸੁੰਦਰ ਮਕਾਨ ਅਸੀਂ ਕਮੇਟੀ ਵੱਲੋਂ ਤਿਆਰ ਕਰਕੇ ਦਿੱਤਾ ਹੈ ਨਗਰ ਦੀਆਂ ਸੰਗਤਾਂ ਵੱਲੋਂ। ਇਹ ਗੁਰੂ ਸਾਹਿਬ ਦਾ ਅਸੀਂ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਇਹ ਸੁਮੱਤ ਬਖਸ਼ੀ ਤੇ ਵਡਿਆਈ ਬਖਸ਼ੀ ਹੈਗੀ। ਇਹ ਸਬੱਬ ਕਿਵੇਂ ਬਣਿਆ ਜੀ? ਇਹ ਇਹ ਹੈ ਕਿ ਪਿਛਲੇ ਪੱਚੀ ਛੱਬੀ ਸਾਲਾਂ ਤੋਂ ਭਾਈ ਸਾਹਿਬ ਭਾਈ ਚਮਕੌਰ ਸਿੰਘ ਇੱਥੇ ਸੇਵਾ ਕਰਦੇ ਆ ਰਹੇ ਹਨ। ਇਹਨਾਂ ਦੇ ਪਹਿਲਾਂ ਪਿਤਾ ਜੀ ਇੱਥੇ ਆਏ ਸੀਗੇ ਤੇ ਤਿੰਨ ਕੁ ਸਾਲ ਸੇਵਾ ਕਰਨ ਤੋਂ ਉਪਰੰਤ ਉਹ ਗੁਰੂ ਨੂੰ ਰੱਬ ਨੂੰ ਪਿਆਰੇ ਹੋ ਗਏ। ਉਸ ਤੋਂ ਬਾਅਦ ਇਹਨਾਂ ਦੀ ਉਮਰ ਭਾਵੇਂ ਛੋਟੀ ਸੀਗੀ, ਇਹਨਾਂ ਦੇ ਛੋਟੇ ਭਰਾ ਭਾਈ ਗੁਲਜ਼ਾਰ ਸਿੰਘ ਜੀ ਉਹ ਮੇਰੇ ਨਾਲ ਖੜੇ ਨੇਗੇ ਤੇ ਇਹ ਛੋਟੇ ਸੀਗੇ, ਪਰ ਅਸੀਂ ਸਾਰੇ ਨਗਰ ਦੀ ਸੰਗਤ ਨੇ ਇਸ ਪਰਿਵਾਰ ਨੂੰ ਅ, ਅ, ਹੌਸਲਾ ਦਿੱਤਾ ਤੇ ਹੌਸਲਾ ਦੇ ਕੇ ਅਸੀਂ ਇਹਨਾਂ ਨੂੰ ਗੁਰੂ ਘਰ ਦੀ ਸੇਵਾ ਨਾਲ ਜੋੜੀ ਰੱਖਿਆ ਤੇ ਹੌਲੀ ਹੌਲੀ ਗੁਰੂ ਸਾਹਿਬ ਨੇ ਵਡਿਆਈਆਂ ਸਾਨੂੰ ਭਾਈ ਚਮਕੌਰ ਸਿੰਘ ਨੂੰ ਬਖਸ਼ੀਆਂ ਕਿ ਇਹਨਾਂ ਨੇ ਬੜੀ ਸ਼ਰਧਾ ਨਾਲ, ਬੜੇ ਪਿਆਰ ਨਾਲ, ਇਮਾਨਦਾਰੀ ਨਾਲ ਅਤੇ ਨਿਮਰਤਾ ਦੇ ਨਾਲ, ਸਬਰ ਤੇ ਸੰਤੋਖ ਨਾਲ ਇਹ ਸੇਵਾ ਨਿਭਾਈ। ਉਸ ਸਮੇਂ ਤੋਂ ਲੈ ਕੇ ਅੱਜ ਦੇ ਅੱਜ ਇਸ ਅੱਜ ਦੇ ਦਿਨ ਤੱਕ ਇਹ ਸੇਵਾ ਉਸੇ ਤਰ੍ਹਾਂ ਨਿਰੰਤਰ ਚੱਲ ਰਹੀ ਹੈ। ਇਹਨਾਂ ਦੀ ਨਿਮਰਤਾ, ਸਬਰ, ਸੰਤੋਖ ਅਤੇ ਇਮਾਨਦਾਰੀ ਨੂੰ ਦੇਖਦੇ ਹੋਏ ਸਮੂਹ ਨਗਰ ਦੀ ਸੰਗਤ ਨੇ, ਪ੍ਰਬੰਧਕ ਕਮੇਟੀ ਨੇ ਮਨ ਬਣਾਇਆ ਕਿ ਇਹਨਾਂ ਦਾ ਜਿਹੜਾ ਪਿੰਡ ਘਨੌਰ ਘਰ ਹੈ ਉਹ ਇਹ ਵੇਚਣਾ ਚਾਹੁੰਦੇ ਸੀ, ਘਨੌਰੀ ਪਿੰਡ, ਤੇ ਇੱਥੇ ਇਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਇੱਥੇ ਆਓ, ਇੱਥੇ ਤੁਹਾਨੂੰ ਅਸੀਂ ਮਕਾਨ ਬਣਾ ਕੇ ਦਿੰਦੇ ਹਾਂ, ਕਿਉਂਕਿ ਤੁਹਾਡੇ ਬੱਚੇ ਨੇ, ਬੇਟੀ ਤੇ ਬੇਟਾ ਨੇ ਇਹਨਾਂ ਦੇ ਜਵਾਨ ਨੇ, ਵਿਆਹੁਣ ਵਾਲੇ ਨੇਗੇ, ਵੀ ਤੁਹਾਡਾ ਮਕਾਨ ਹੋਣਾ ਜ਼ਰੂਰੀ ਹੈ, ਬੱਚਿਆਂ ਦੇ ਕੱਲ੍ਹ ਨੂੰ ਰਿਸ਼ਤਿਆਂ ਦਾ ਮਸਲਾ ਹੈਗਾ। ਤਾਂ ਗੁਰੂ ਸਾਹਿਬ ਨੇ ਸਾਨੂੰ ਉਦੋਂ ਬਖਸ਼ ਕੇ ਪਹਿਲਾਂ ਇਹ ਜਗ੍ਹਾ ਦਿੱਤੀ ਅਸੀਂ ਇਹਨਾਂ ਨੂੰ, ਫਿਰ ਇਹ ਪਰ ਇਹ ਜਿਹੜਾ ਮਕਾਨ ਸੀ ਤਿਆਰ ਕੀਤਾ। ਇਸ ਮਕਾਨ ਤੇ ਲਗਭਗ ਸਾਢੇ ਅਠਾਰਾਂ ਲੱਖ ਰੁਪਈਆ ਲੱਗਿਆ। ਇਹ ਸਾਡੀ ਸੰਗਤ ਸਾਰਾ ਲਾਉਣਾ ਚਾਹੁੰਦੀ ਸੀਗੀ, ਪਰ ਅਸੀਂ ਇਹਨਾਂ ਦੇ ਸੰਤੋਖ ਤੇ ਸਬਰ ਤੋਂ ਬੜੇ ਖੁਸ਼ ਆਂਗੇ ਕਿ ਸਾਡੇ ਭਾਈ ਸਾਹਿਬ ਭਾਈ ਚਮਕੌਰ ਸਿੰਘ ਜੀ ਕਹਿਣ ਲੱਗੇ ਕਿ ਨਹੀਂ, ਜਿੰਨੀ ਕੁ ਮੇਰੇ ਕੋਲ ਪੂੰਜੀ ਹੈ ਮੈਂ ਜ਼ਰੂਰ ਲਾਉਂਗਾ। ਇਹਨਾਂ ਨੇ ਇਸ ਦੇ ਵਿੱਚ ਸਾਢੇ ਅੱਠ ਲੱਖ ਦਾ ਲਗਭਗ ਯੋਗਦਾਨ ਆਪ ਪਾਇਆ। ਦਸ ਕੁ ਲੱਖ ਰੁਪਈਆ ਜਿਹੜਾ ਸਾਡਾ ਐਨ ਆਰ ਆਈ ਬੱਚਿਆਂ ਨੇ, ਸਮੂਹ ਕਮੇਟੀ ਨੇ ਅਤੇ ਸੰਗਤਾਂ ਨੇ ਤਿਆਰ ਕਰਕੇ ਇਹ ਸੁੰਦਰ ਮਕਾਨ ਗੁਰੂ ਦੀ ਕਿਰਪਾ ਨਾਲ ਤਿਆਰ ਹੋਇਆ ਹੈ। ਸੋ ਗੁਰੂ ਸਾਹਿਬ ਨੇ ਬਹੁਤ ਵੱਡੀ ਵਡਿਆਈ ਬਖਸ਼ੀ ਹੈ ਤੇ ਗੁਰੂ ਸਾਹਿਬ ਇਹਨਾਂ ਤੇ ਕਿਰਪਾ ਕਰਨ। ਅਸੀਂ ਅਗਲੇ ਸਮੇਂ ਲਈ ਵਚਨਬੱਧ ਹਾਂ ਕਿ ਇਹਨਾਂ ਦੇ ਬੱਚੇ ਜਵਾਨ ਨੇਗੇ, ਉਹਨਾਂ ਦੇ ਵਿਆਹਾਂ ਦੀ ਵੀ ਜ਼ਿੰਮੇਵਾਰੀ ਅਸੀਂ ਲੈ ਕੇ ਚੱਲਾਂਗੇ ਨਾਲ, ਕਿਉਂਕਿ ਸਾਡਾ ਫਰਜ਼ ਬਣਦਾ ਹੈ। ਸਾਡੇ ਵਜ਼ੀਰ ਨੇ ਗੁਰੂ ਘਰ ਦੇ, ਬੜੇ ਸਤਿਕਾਰਯੋਗ ਸ਼ਖਸੀਅਤ ਹੈ ਇਹ, ਸਾਡਾ ਫਰਜ਼ ਬਣਦਾ ਉਹ ਵੀ ਅਸੀਂ ਜ਼ਰੂਰ ਕਰਾਂਗੇ ਇਹਨਾਂ ਦਾ। ਤੇ ਹੁਣ ਜੋ ਚੱਲਦਾ ਨਗਰ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਦਾਨੀ ਨੇਗੇ, ਉਹ ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਲਈ ਵੀ ਇਹਨਾਂ ਨੂੰ ਸਹਾਇਤਾ ਦੇ ਰਹੇ ਨੇਗੇ। ਇਹ ਵੀ ਨਗਰ ਨਿਵਾਸੀਆਂ ਦਾ ਇੱਕ ਸੁਚੱਜਾ ਜਿਹੜਾ ਕੰਮ ਹੈ। ਤੇ ਸਾਧ ਸੰਗਤ ਜੀ, ਮੈਂ ਬੇਨਤੀ ਕਰਦਾ ਕਿ ਇਹਨਾਂ ਦੇ ਸਹਿਯੋਗ ਨਾਲ, ਗੁਰੂ ਸਾਹਿਬ ਦੀ ਕਿਰਪਾ ਨਾਲ ਸਾਨੂੰ ਗੁਰੂ ਸਾਹਿਬ ਨੇ ਸਮੱਤ ਬਖਸ਼ੀ ਹੈ ਕਿ ਅਸੀਂ ਸਾਰੇ ਗੁਰੂ ਸਾਹਿਬਾਨ ਸਾਹਿਬਾਨ ਦੇ ਗੁਰਪੁਰਬ ਮਨਾਉਂਦੇ ਹਾਂ, ਸਾਰੇ ਸ਼ਹੀਦੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਸਾਨੂੰ ਮਾਣ ਬਖਸ਼ਿਆ ਹੈ ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਜੀ ਨੇ, ਪੰਚਾਇਤ ਮੈਂ ਪੰਚਾਇਤ ਦੇ ਜੋ ਪਤਵੰਤੇ ਸੱਜਣ ਨੇ ਉਹਨਾਂ ਨੇ ਤੇ ਸੰਗਤਾਂ ਨੇ ਸਾਨੂੰ ਸੋਹਣਾ ਮਕਾਨ ਬਣਾ ਕੇ ਸਾਨੂੰ ਨਵਾਜਿਆ ਹੈ। ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਨਗਰ ਦਾ ਕਰਦੇ ਹਾਂ, ਕਮੇਟੀ ਮੈਂਬਰਾਂ ਦਾ ਧੰਨਵਾਦ ਕਰਦੇ ਹਾਂ, ਹੋਰ ਵੀ ਸਾਰਿਆਂ ਦਾ ਧੰਨਵਾਦ ਹੈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਂ ਜੀ ਤੁਹਾਡਾ?
ਦਾਸ ਚਰਨਪ੍ਰੀਤ ਸਿੰਘ ਮੋਹਰਾਣਾ, ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜ਼ਿਲ੍ਹਾ ਮਲੇਰਕੋਟਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਉਪਰਾਲੇ ਨੂੰ ਲੈ ਕੇ ਨਗਰ ਨੂੰ ਜਾਂ ਸੰਗਤਾਂ ਨੂੰ ਕੀ ਕਹੋਗੇ?
ਦੇਖੋ, ਬੇਨਤੀ ਕਰਾਂਗਾ ਜੀ ਸੰਗਤ ਨੂੰ, ਪਿੰਡ ਸੰਗਾਲੀ ਦੀ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ, ਨਗਰ ਪੰਚਾਇਤ, ਸਮੂਹ ਸੰਗਤ ਅਤੇ ਐਨ ਆਰ ਆਈ ਵੀਰਾਂ ਵੱਲੋਂ ਬਹੁਤ ਸੋਹਣਾ ਉੱਦਮ ਉਪਰਾਲਾ ਕੀਤਾ ਗਿਆ, ਜੋ ਕਿ ਇੱਥੋਂ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਚਮਕੌਰ ਸਿੰਘ ਜੀ ਲਗਭਗ ਪੱਚੀ ਤੀਹ ਸਾਲ ਤੋਂ ਇਸ ਨਗਰ ਵਿੱਚ ਬਤੌਰ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਹੇ ਨੇ। ਸੋ ਉਸਦੇ ਪਰਿਵਾਰ ਨੂੰ ਰਹਿਣ ਬਸੇਰੇ ਲਈ ਸਾਰੇ ਨਗਰ ਨੇ ਬਹੁਤ ਸੋਹਣੇ ਮਹਿਲ ਆ ਜਿਹੜੇ ਉਹ ਬਖਸ਼ਿਆ ਜੀ। ਅੱਜ ਸਮੁੱਚੀ ਸੰਗਤ ਨੇ guru granth sahib ji ਦਾ ਓਟ ਆਸਰਾ ਲੈਂਦਿਆਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਸੰਪੂਰਨ ਭੋਗ ਪਏ ਆ ਤੇ ਮੈਂ ਉੱਥੇ ਹੀ ਸਾਰੀ ਸੰਗਤ ਇਕੱਤਰ ਹੋਈ ਆ, ਬਹੁਤ ਸੱਜਣ ਮਿੱਤਰ ਪਹੁੰਚੇ ਆ ਤੇ ਮੀਡੀਆ ਦੇ ਰਾਹੀਂ ਮੈਂ ਸਾਰੀਆਂ ਹੀ ਨਾਨਕ ਲੇਵਾ ਨੂੰ, ਸਿੱਖ ਸੰਗਤ ਨੂੰ ਬੇਨਤੀ ਕਰਦਾਂਗਾ ਵੀ ਜਿੱਥੇ ਵੀ Granthi ਸਿੰਘ ਦੀ ਲੋੜ ਆ ਉਹ ਪੂਰੀ ਕੀਤੀ ਜਾਵੇ। ਜਿੱਦਾਂ ਕਿ ਨਗਰ ਨੇ ਵੇਖਦਿਆਂ ਹੋਇਆਂ ਵੀ ਇੱਕ ਹੈੱਡ ਗ੍ਰੰਥੀ ਸਾਹਿਬ ਜਿਹੜੇ ਪੱਚੀ ਤੀਹ ਸਾਲ ਤੋਂ ਸੇਵਾ ਨਿਭਾ ਰਹੇ ਆ, ਪਿੰਡ ਨਗਰ ਦੂਰ ਹੋਣ ਕਰਕੇ ਆਉਣਾ ਜਾਣਾ ਔਖਾ, ਤੇ ਇੱਥੇ ਹੀ ਫਿਰ ਉਹਨਾਂ ਦਾ ਰਹਿਣ ਬਸੇਰਾ ਜਿਹੜਾ ਕੀਤਾ ਗਿਆ ਭਾਈ ਚਮਕੌਰ ਸਿੰਘ ਜੀ ਦਾ। ਸੋ ਬੇਨਤੀ ਆ ਵੀ ਰਾਗੀ, ਢਾਡੀ, ਕਵੀਸਰ, ਪ੍ਰਚਾਰਕ ਸਾਹਿਬਾਨਾਂ ਦੀ ਜਿਹੜੀਆਂ ਲੋੜਾਂ ਨੇ ਜਾਂ ਉਹਨਾਂ ਦਾ ਬਣਦਾ ਮਾਣ ਸਤਿਕਾਰ ਆ, ਉਹ ਸਿੱਖ ਸੰਗਤਾਂ ਜ਼ਰੂਰ ਦਿਆ ਕਰੋ ਜੀ, ਕਿਉਂਕਿ ਬਹੁਤ ਤਰਾਸਦੀ ਆ ਜਿਹੜੀ ਸਾਡੀ ਸਿੱਖ ਕੌਮ ਦੀ ਜਾਂ ਕਹਿ ਲਈਏ ਸਾਡੇ ਪਾਠੀ ਸਿੰਘਾਂ ਦੀ, ਉਹ ਇਹ ਆ ਗਈ ਵੀ ਗ੍ਰੰਥੀ ਸਿੰਘ ਆਪਦੇ ਬੱਚਿਆਂ ਨੂੰ ਗ੍ਰੰਥੀ ਨਹੀਂ ਬਣਾ ਰਿਹਾ, ਪ੍ਰਚਾਰਕ ਆਪਦੇ ਬੱਚਿਆਂ ਨੂੰ ਪ੍ਰਚਾਰਕ ਨਹੀਂ ਬਣਾ ਰਿਹਾ। ਉਹਦੀ ਪ੍ਰੋਬਲਮ ਇਹ ਆ, ਤਨਖਾਹਾਂ ਘੱਟ ਨੇ, ਭੇਟਾਵਾਂ ਘੱਟ ਨੇਗੀਆਂ। ਹਰ ਇੱਕ ਗ੍ਰੰਥੀ ਚਾਹੁੰਦਾ ਸਾਡਾ ਬੱਚਾ ਵੀ ਵਧੀਆ ਸਕੂਲਾਂ 'ਚ ਪੜ੍ਹਨ, ਵਧੀਆ ਐਜੂਕੇਸ਼ਨ ਪ੍ਰਾਪਤ ਕਰਨ, ਉਹ ਵੀ ਵਧੀਆ ਖਾਣ, ਉਹ ਵੀ ਵਧੀਆ ਪਹਿਨਣ। ਸੋ ਇਸ ਕਰਕੇ ਇਹ ਤਾਂ ਹੀ ਸੰਭਵ ਹੈ ਜੇ ਸੰਗਤ ਪ੍ਰਚਾਰਕਾਂ ਨੂੰ, ਰਾਗੀ ਢਾਡੀ ਕਵੀਸਰ ਸਾਹਿਬਾਨਾਂ ਨੂੰ, ਗ੍ਰੰਥੀ ਸਾਹਿਬਾਨਾਂ ਦਾ ਬਣਦਾ ਮਾਣ ਸਤਿਕਾਰ ਕਰੇਗੀ। ਸੋ ਕਾਬਲੇ ਤਾਰੀਫ ਸਮੂਹ ਨਗਰ ਨਿਵਾਸੀ ਸੰਗਤਾਂ ਨੇ, ਪਿੰਡ ਸੰਗਾਲੀ ਨੇ ਕਾਰਜ ਕੀਤਾ ਗਿਆ ਜੀ। ਸੋ ਬਹੁਤ ਵਧਾਈ ਦੇ ਪਾਤਰ ਨੇ। ਸੋ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਪ੍ਰਧਾਨ ਸਾਹਿਬ ਜੀ ਵੱਲੋਂ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ।